ਪਾਜੀ ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਆ ਜੀ ਮੈਂ ਨੀ ਛੱਤਰ ਸਿੰਘ ਕਾਲਾ ਪਿੰਡ ਘੜਕਾ ਕੀ ਕਹਿਣਾ ਚਾਹੋਗੇ ਅੱਜ ਦੁਬਈ ਤੋਂ ਤੁਹਾਡੇ ਵੀਰ ਜਿਹੜੇ ਕਹਿ ਸਕਦੇ ਆ ਤੁਹਾਡੀ ਮਦਦ ਕਰਨ ਵਾਸਤੇ ਪਹੁੰਚੇ ਆ ਕੀ ਕਹਣਾ ਚਾਹੋਗੇ ਮੈਂ ਵੀਰ ਹੋਰਾਂ ਦਾ ਬਹੁਤ ਬਹੁਤ ਅੰਗਰੇਜ਼ ਵੀਰ ਅਮਨ ਵੀਰ ਗੈਰੀ ਪਹਿਲਵਾਨ ਮੇਰਾ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਵਾਸੀਆਂ ਵੱਲੋਂ ਤੇ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਵਾ ਸਾਡੇ ਤੱਕ ਕੋਈ ਨਹੀਂ ਪਹੁੰਚਦਾ ਇੱਥੇ ਬਾਉ ਕੋਰਾਲੀ ਆਉਂਦੇ ਸਾਰੇ ਤੇ ਸਾਡੇ ਤੱਕ ਇਹ ਪਹਿਲੇ ਵੀਰ ਪਹੁੰਚੇ ਆ ਕੋਹ ਬਾਬਾ ਸੁੱਖਾ ਸੋਹੜਾ ਨਹੀਂ ਲਾਇਆ ਵਾ ਇੱਥੇ ਉਨ੍ਹਾਂ ਦਾ ਵੀ ਧੰਨਵਾਦ ਆ ਇਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਪਿੰਡ ਵਾਸੀਆਂ ਅੱਜ ਇੱਥੇ ਸਾਡੀ ਸਮੁੱਚੀ ਦੁਬਈ ਵਾਲੀ ਟੀਮ ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ અમંદિતે અમંદી ભાજી અંગ્રેજ ભાજી ਇਹਨਾਂ ਨੂੰ ਮੈਂ ਨਿੱਕੀ ਰਿਕੁਐਸਟ ਕੀਤੀ ਅੱਜ ਕਿ ਭਾਜੀ ਸਾਡੇ ਆਪਣੇ ਸਾਰੇ ਪਰਿਵਾਰ ਆ ਇਹਨਾਂ ਵਾਸਤੇ ਜੋ ਵੀ ਜਾਇਜ ਬੰਦਾ ਹੋਵੇ ਇਹਨਾਂ ਨੇ ਆਪਣਾ ਕੰਮ ਛੱਡ ਕੇ ਉੱਥੋਂ ਇਹਨਾਂ ਨੇ ਉੱਥੇ ਏਰੀਆ ਲਿਆ ਹੋਇਆ ਸੀ ਉਹ ਏਰੀਆ ਨੂੰ ਛੱਡ ਕੇ ਇੱਥੇ ਆਏ ਆ ਆ ਕੇ ਨਾ ਮਦਦ ਕੀਤੀ ਆ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਪ੍ਰਮਾਤਮਾ ਨੇ ਲੰਮੀ ਉਮਰ ਕਰਕੇ ਚੜ੍ਹਦੀ ਕਲਾ ਰੱਖੇ ਸੱਚੇ ਬਾਦਸ਼ਾਹ ਤੁਹਾਡਾ ਭਾਈ ਬਹੁਤ ਬਹੁਤ ਥੈਂਕ ਯੂ ਧੰਨਵਾਦ ਜੀ ਐਨ ਭਾਜੀ ਸਰਪੰਚ ਸਾਹਿਬ ਹਾਂਜੀ ਸਰਪੰਚ ਸਾਹਿਬ ਕੀ ਕਰਨਾ ਜਾਓਗੇ ਅੱਜ ਜਿਹੜਾ ਸਹਾਇਤਾ ਕਰਨ ਵਾਸਤੇ ਵੀਰ ਦੁਬਈ ਤੋਂ ਪੁੱਜਿਆ ਜੀ ਮੈਂ ਵੀਰ ਜੀ ਸਾਡੇ ਵੱਡੇ ਅਮਨ ਵੀਰ ਜੀ ਤੇ ਅੰਗਰੇਜ਼ ਭਾਜੀ ਤੇ ਸਾਰੀ ਜਿੰਨੀ ਦੁਬਈ ਦੀ ਟਰਾਂਸਪੋਰਟਰ ਜਿੰਨਾ ਵੀਰਾਂ ਨੇ ਸਹਾਇਤਾ ਭੇਜੀ ਆ ਤੇ ਵੱਡੇ ਵੀਰ ਜੀ ਮੇਰੇ ਗਹਿਰੀ ਪਹਿਲਵਾਨ ਜੀ ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਸਾਰੇ ਨਗਰ ਵੱਲੋਂ ਧੰਨਵਾਦ ਕਰਦਾ ਵੀ ਇੱਕ ਛੋਟੀ ਜੀ ਕਾਲ ਕੀਤੀ ਤੇ ਉਸੇ ਵੇਲੇ 200 ਥੋੜਾ ਦਾਈ ਖਾਦਾ ਤੇ 220 ਦਾ ਤੇ 2 ਲੱਖ ਰੁਪਇਆ ਪਰ ਘਰ ਨੂੰ ਮੰਨ ਲਓ ਕਿ ਜਿੰਨੂੰ ਆਪਾਂ ਦੋ ਤੋੜੇ ਖਾਦੇ ਦਵਾਂਗੇ ਤੇ ਉਹਨੂੰ 2000 ਰੁਪਇਆ ਨਾਲ ਦੇ ਦਿਆਂਗੇ ਵੀ ਲੈ ਵੀ ਤੂੰ ਆਪਦੀ ਬੀਜ ਲੈ ਦੇਖੇ ਜਾ ਦੇਖੇ ਜਾ ਜਿਹੜੇ ਸਰਕਾਰ ਸੋਸ਼ਲ ਮੀਡੀਆ ਤੇ ਇਹ ਕਹਿ ਰਹੇ ਮਤ ਕਰ ਰਿਹਾ ਪਰ ਗਰਾਊਂਡ ਜ਼ੀਰੋ ਅੱਜ ਵੀਰ ਮਤ ਕਰਨਾ ਤੇ ਕਿਸ ਤਾਂ ਧੰਨਵਾਦ ਕਰਦੇ ਹਾਂ ਮੈਨਾਂ ਜੀ ਸਾਡੇ ਕੋਲੇ ਸ਼ਬਦ ਹੈ ਨਹੀਂ ਕਿ ਵੀਰ ਅਸੀਂ ਇੱਥੇ ਢਾਈ ਗੰਡੇ ਦੇ ਲੋਕ ਆ ਇਹ ਪਾਣੀ ਪਹਿਲੀ ਵਾਰ ਨਹੀਂ ਆਇਆ ਸਾਡੇ ਨਿੱਕੇ ਹੁੰਦੇ ਆ ਦੋ ਅਸੀਂ ਵੇਖਦੇ ਆ ਰਹੇ ਹਾਂ ਪਰ ਜਿੰਨਾ ਐਰ ਕੀ ਪੰਜਾਬ ਦੇ ਲੋਕਾਂ ਨੇ ਹਮਲਾ ਮਾਰਿਆ ਵੀ ਜਿਹੜੇ ਲੋਕਾਂ ਮਹਾਰਾਜ ਨੇ ਜਿਨ੍ਹਾਂ ਨੂੰ ਬਖਸ਼ਿਸ਼ ਕੀਤੀ ਆ ਵੀ ਆਪਣਾ ਦਸਵੰਦ ਕੱਢਣ ਦੀ ਕਾਰੋਬਾਰ ਵਧੇ ਕੀਤੇ ਆ ਤੇ ਉਹਨਾਂ ਵੀਰਾਂ ਨੇ ਐਰ ਕੀ ਖੁੱਲੇ ਦਿਲ ਨਾਲ ਦਸਵੰਦ ਕੱਢਿਆ ਆਪਣਾ ਤੇ ਬਹੁਤ ਵੱਡਾ ਪਰਾਲਾ ਕੀਤਾ ਵਾ ਨਹੀਂ ਤੇ ਅੱਗੇ ਅਸੀਂ ਆਪ ਦੇ ਪਿੰਡ ਲੈਵਲ ਦੇ ਉੱਤੇ ਹੀ ਮੰਨ ਲਓ ਜੇ ਕਿਸੇ ਦੀ ਤੁੜੀ ਰੁੱੜ ਜਾਣੀ ਉਹਨੂੰ ਤੁੜੀ ਦੇਣੀ ਜੇ ਕਿਸੇ ਦੇ ਦਾਣੇ ਰੁੱੜ ਜਾਣੇ ਦਾਣੇ ਦੇਣੇ ਮਤਲਬ ਆਪ ਦੇ ਪਿੰਡ ਪੱਧਰ ਤੇ ਹੀ ਕੰਮ ਚਲਾਉਣੇ ਆ ਤੇ ਹੁਣ ਤੇ ਬਹੁਤ ਜਿਆਦਾ ਕਿਰਪਾ ਪੰਜਾਬ ਸਾਰਾ ਮੰਨ ਲਓ ਵੀ ਜਿੱਥੇ ਵੀ ਹੱਡ ਪ੍ਰਭਾਵਤਾ ਉੱਥੇ ਪਹੁੰਚ ਕਰ ਰਹੇ ਆ ਮੇਰੇ ਕੋਲ ਸ਼ਬਦ ਨਹੀਂ ਧੰਨਵਾਦ ਕਰਨ ਲਈ ਤੇ ਬਹੁਤ ਬਾਬਾ ਸੁਖਾ ਸਿੰਘ ਹੋਣਾ ਵੀ ਇੱਥੇ ਆ ਵੀ ਹੱਡ ਲਾ ਕੇ ਕੈਂਪ ਲਾਇਆ ਵਾ ਉਹ ਵੀ ਮਤਲਬ ਪਰਿਵਾਰਾਂ ਦੀਆਂ ਜ਼ਮੀਨਾਂ ਪੱਧਰੀਆਂ ਕਰ ਕਰਕੇ ਦੇ ਦਿੰਦਾ ਆ ਸੋ ਬਾਬਾ ਜੀ ਹੁਣ ਦਾ ਬਹੁਤ ਅਸੀਂ ਤੈ ਦਿਲ ਤੋਂ ਧੰਨਵਾਦ ਕਰਦੇ ਆ ਉਹਦੇ ਇਹ ਆਪਣੇ ਦੁਬਈ ਵਾਲੇ ਵੀਰ ਜਿਹੜੇ ਟਰਾਂਸਪੋਰਟਰ ਇਹਨਾਂ ਵੀਰਾਂ ਨੇ ਇੱਕੋ ਮੈਨੂੰ ਬੇਨਤੀ ਕੀਤੀ ਵੀ ਇਹ ਸਹੀ ਜਗ੍ਹਾ ਤੇ ਚੱਲ ਜੇ ਇਹ ਡਰਾਈਵਰਾਂ ਦੀ ਕਮਾਈ ਮੈਂ ਚੰਗੀ ਤਰੀਕੇ ਦੇ ਨਾਲ ਜਾਣਨਾ 2000 ਦੋ ਵਿੱਚ ਮੇਰਾ ਭਰਾ ਨਾ ਦੂਹਾ ਕਦਰ ਚਲ ਗਿਆ ਤੇ ਉਹ ਬਿਨਾ ਏਸੀ ਵਾਲੇ ਕਮਰੇ ਦੇ ਵਿੱਚ ਰਹਿ ਰਹਿ ਕੇ ਉਹ ਬੰਦੇ ਨੇ ਇੰਨੀ ਮਿਹਨਤ ਕੀਤੀ ਵੀ ਚਲੋ ਉਹ ਹੁਣ ਅਜ ਕੈਨੇਡਾ ਬੈਠਾ ਵਾ ਤੇ ਇੱਥੇ ਵੀ ਟਰਾਂਸਪੋਰਟ ਦੇ ਵਿੱਚ ਉਹਨੇ ਗੱਡੀਆਂ-ਕੁਡੀਆਂ ਪਾਈਆਂ ਇਹਦੇ ਬੜਾ ਸਿਸਟਮ ਹੈ ਵੀਰ ਜੀ ਤੁਹਾਡੀ ਇਹ ਮੈਂ ਵਾਦਾ ਕਰਦਾ ਵੀ ਇੱਕ ਵੀ ਰੁਪਈਆ ਦਾ ਡੱਕ ਦੇ ਪਾਸੇ ਨਹੀਂ ਜਾਊਗਾ ਜਿਹੜਾ ਬੰਦਾ ਅਸਲੀ ਹੱਕਦਾਰ ਵਾ ਉਹਦੇ ਕੋਲੇ ਪਹੁੰਚੂਗੇ ਤੇ ਬਿਲਕੁਲ ਇਹ ਨਹੀਂ ਆ ਵੀ ਆਪਾਂ ਸ਼ਕਲ ਵੇਖ ਕੇ ਨਾ ਬਿਲਕੁਲ ਜਿਹੜਾ ਬੰਦਾ ਹੱਕਦਾਰ ਆ ਉਹਨੂੰ ਆਪਾਂ ਪੈਸੇ ਦਵਾਂਗੇ ਉਹਨੂੰ ਖਾਦ ਵੀ ਦਵਾਂਗੇ ਜੋ ਜਿੰਨੀ ਜ਼ਮੀਨ ਆ ਜੇ ਦੀ ਮੰਨ ਲਓ ਵੀ ਜੇ ਕਿਸੇ ਦੇ 4 ਕਿੱਲੇ ਤੇ ਉਹਨੂੰ 4 ਕਿੱਲੇ ਆਂਦਾ ਹੀ ਦਿੱਤਾ ਜਾਊਗਾ ਨਾ ਕਿ ਸਾਰੀ ਮਾਝੇ ਵਾਲੀ ਵੀ ਤੂੰ ਵੇਚ ਲੈ ਸੋ ਬਹੁਤ ਧੰਨਵਾਦ ਮੇਰੇ ਕੋਲ ਸ਼ਬਦ ਨਹੀਂ ਆ ਮੈਂ ਵੀਰ ਜੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਬਹੁਤ ਧੰਨਵਾਦ ਤੁਹਾਡਾ ਜੀ ਉਹਨਾਂ ਪ੍ਰਸ਼ਾਦਾ ਪਾਣੀ ਛੱਕ ਕੇ ਜਾਓ ਵੀਰ ਜੀ ਹਾਂਜੀ ਵਿੱਚ ਕੀ ਨਾਮ ਟੱਡਾ ਤੇ ਕੀ ਕਹਿਣਾ ਚਾਹੋਗੇ ਅੱਜ ਹੜਪੀੜਤ ਲੋਕਾਂ ਦੀ ਤੁਸੀਂ ਸੇਵਾ ਕਰਨ ਵਾਸਤੇ ਪਹੁੰਚੇ ਹੋ ਸਾਡੀ ਜੀ ਟੀਮ ਦਾ ਅਸੀਂ ਆਪਣਾ ਨਾਂ ਸਾਡਾ ਕੋਈ ਨਹੀਂ ਸਾਡੀ ਟੀਮ ਦਾ ਨਾਂ ਦੁਬਈ ਟਰਾਂਸਪੋਰਟ ਕਮਿਊਨਿਟੀ ਜੀ ਤੇ ਕਾਰਫੇਅਰ ਤੇ ਅਸੀਂ ਸਾਰੇ ਵੀਰ ਦੁਬਈ ਤੋਂ ਆਏ ਆ ਸਪੈਸ਼ਲੀ ਜਿਹੜੀ ਆ ਹੁਣ ਜਿਹੜੀ ਪਹਿਲਾਂ ਅਸੀਂ ਆਏ ਸੀ ਜਿਹੜੀ ਹੜਪੜਾ ਵਿੱਚ ਘਰ ਸੀਗੇ ਜਿਨ੍ਹਾਂ ਦੀਆਂ ਛੱਤਾਂ ਢੱਗੀਆਂ ਸੀਆਂ ਘਰ ਦੇ ਫਰਨੀਚਰ ਖਰਾਬ ਹੋ ਗਏ ਸੀਗੇ ਹੋਰ ਜਿਹੜੀ ਮੁੱਢਲੀ ਸਹਾਇਤਾ ਉਸ ਟਾਈਮ ਦੇ ਵਿੱਚ ਲੋੜ ਸੀਗੀ ਪਹਿਲਾਂ ਅਸੀਂ ਸਾਰਾ ਉਹੀ तकरीबन 1 ਮਹੀਨਾ ਸੀ ਉਸ ਕੰਮ ਤੇ ਲਾ ਕੇ ਗਏ ਆ ਪਰ ਉਦੋਂ ਹੀ ਸਾਡੇ ਵਿੱਚ ਜਿਹੜੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਨਹੀਂ ਯਾਰ ਵੀ ਹੁਣ ਤਾਂ ਸਾਰੀ ਦੁਨੀਆ ਆ ਰਹੀ ਆ ਪਰ ਮਹੀਨੇ ਬਾਅਦ ਜਦੋਂ ਲੋੜ ਪੈਣੀ ਆ ਬਜਾਈ ਦੀ ਉਦੋਂ ਫਿਰ ਕੋਈ ਲੱਭਣਾ ਨਹੀਂ ਪਰ ਅਸੀਂ ਸਾਡੀ ਟੀਮ ਨੇ ਉਦੋਂ ਹੀ ਫੈਸਲਾ ਲੈ ਲਿਆ ਸੀਗਾ ਕਿ ਇਸ ਤੋਂ ਬਾਅਦ ਜਿਹੜਾ ਬਜਾਈ ਵੇਲੇ ਆ ਅਸੀਂ ਫੇਰ ਆਵਾਂਗੇ ਫੇਰ ਅਸੀਂ ਜਿੰਨੇ ਵੀ ਆ ਡਾਇਆ ਵੀ ਬੀਜ ਵੀ ਟਰੈਕਟਰ ਵੀ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਾਂਗੇ ਤੇ ਉਹਦੇ ਜੋ ਅਸੀਂ ਪਿਛਲੀ ਵਾਰੀ ਕਹਿ ਕੇ ਗਏ ਸੀ ਉਹਦੇ ਅਕੋਰਡਿੰਗ ਦੀ ਅਸੀਂ ਹੁਣ ਆਏ ਆ ਤੇ 4 ਦਿਨ ਹੋ ਗਏ ਸਾਨੂੰ ਇਸੇ ਕੰਮ ਦੇ ਵਿੱਚ ਪਹਿਲਾਂ ਅਸੀਂ ਕੋਟ ਗਰਵਖਸ਼ ਜੂਜੋਵਾਲ ਬੇਦੀ ਸ਼ੰਨਾ ਅੱਜ ਗੁਰਦਾਸਪੁਰ ਡੇਰਾ ਬਾਬਾ ਨਾਨਕ ਤੇ ਉਸ ਏਰੀਆ ਦੇ ਵਿੱਚ ਜਿਹੜੀ ਸਾਡੀ ਉਹ ਬਜਾਈ ਅੱਜ ਤੱਕ तकरीबन 20000 25000 ਏਕੜ ਦੀ ਜਿਹੜੀ ਉਧਰ ਹੋ ਗਈ ਸੀ ਤੇ ਸਵੇਰੇ ਮੇਰੇ ਮੇਰੀ ਰਿਕਵੈਸਟ ਕਰਨ ਤੇ ਮੇਰੇ ਮੈਂ ਇਹਨਾਂ ਰਿਕਵੈਸਟ ਕੀਤੀ ਭਾਈ ਵੀ ਸਾਡਾ ਇਸ ਏਰੀਆ ਦੇ ਵਿੱਚ ਵੀ ਸਾਡੀ ਮਦਦ ਕੀਤੀ ਜਾਵੇ ਮੇਰੀ ਨਕੀ ਰਿਕਵੈਸਟ ਤੇ ਭਾਈ ਹੁਣੇ ਸਤਾਲੇ ਕਿ ਆਏ ਆ ਇਹ ਪਿੰਡ ਘੜਕਾ ਵਾ तहसील ਤੇ ਜ਼ਿਲ੍ਹਾ ਤਰਨਤਾਰਨ ਹਲਕਾ ਖਡੂਰ ਸਾਹਿਬ ਆ ਤੇ ਇਹ ਸਾਰਾ ਪਿੰਡ ਸਾਡਾ ਆਪਣਾ ਪਰਿਵਾਰ ਆ ਤੇ ਪਰਿਵਾਰ ਦੀ ਮਦਦ ਵਾਸਤੇ ਆਏ ਆ ਸਾਹਿਬ ਦੁਬਈਆ ਦੀ ਟੀਮ ਨੂੰ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਨੇ ਏਰੀਆ ਦੇ ਇਹਨਾਂ ਲਿਆਏ ਉਧਰ ਡੇਰੇ ਬਾਬੇ ਨਾਨਕ ਵਾਲੇ ਬੰਨੇ ਨਾਲੇ ਕਾਫੀ ਪਿੰਡਾਂ ਦਾ ਇਹਨਾਂ ਨੇ ਬਹੁਤ ਲਿਖ ਕੇ ਕੀਤਾ ਕੰਮ ਪਰ ਆਹ ਦੇ ਸਾਡੀ ਨਿੱਕੀ ਰਿਕਵੈਸਟ ਦੇ ਇਧਰ ਆਏ ਆ ਆ ਕੇ ਇਹਨਾਂ ਨੇ ਵੀ ਜਾਨੀ ਕਿ ਵੀ ਸਾਡਾ ਬੜਾ ਈ ਮਾਨ ਰੱਖਿਆ ਇਹਨਾਂ ਨੇ ਤੇ ਪਰਮਾਤਮਾ ਕਿਰਪਾ ਕਰੇ ਇਹਨਾਂ ਨੂੰ ਜੀ ਆਇਆਂ ਕਰੇ ਧੰਨਵਾਦ ਭਾਈ ਬਹੁਤ ਬਹੁਤ ਜੀ ਜਿੰਨਾ ਸਾਡੇ ਕੋਲੋਂ ਅੱਜ ਹੁਣ ਡਾਇਆ ਦਾ ਤੇ ਬੀਜ ਦਾ 200 ਕੇਡ ਦਾ ਸਾਡਾ ਕੋ ਅਰੇਂਜ ਹੋ ਗਿਆ ਸੀਗਾ ਉਹ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰ ਦਿੱਤਾ ਤੇ ਡੀਜ਼ਲ ਦੇ ਲਈ ਅਸੀਂ 2 ਲੱਖ ਰੁਪਈਆ ਉਹਨੂੰ ਕੈਸ਼ ਦੇ ਦਿੱਤਾ ਵੀ ਤਾਂ ਕਿ ਪੂਰੇ 200 ਏਕੜ ਦਾ ਜਿਹੜਾ ਉਹ ਅਸੀਂ ਇਥੋਂ ਪੂਰਾ ਰੀਨੋਵੇਟ ਕਰ ਦਿੱਤਾ ਤੇ ਭਾਜੀ ਉਹਨਾਂ ਨੇ ਇੰਨੇ ਟਰੈਕਟਰ ਅਰੇਂਜ ਕੀਤੇ ਹੋਏ ਆ ਚਲੋ ਵਾਈਗਰੂ ਦੀ ਮੇਰ ਆ ਇਹਨਾਂ ਤੇ ਕਿ ਟਰੈਕਟਰ ਆਲਰੇਡੀ ਇਹਨਾਂ ਕੋਲ ਹੈਗੇ ਆ ਡੀਜ਼ਲ ਅਸੀਂ ਪਾ ਦੇਣਾ ਤੇ ਬਾਕੀ ਬੀਜ ਖਾ ਜਿਹੜਾ ਉਹ ਪਹੁੰਚ ਜਾਣਾ ਆਲਰੇਡੀ ਬਰਸ ਦੇ ਚਾਉ ਤੇ ਮੇਰੇ ਖਿਆਲ ਆਪਾਂ ਤੁਸੀਂ ਚਾਹੇ ਕੱਲ ਨੂੰ ਵਜਾਈ ਸਟਾਰਟ ਕਰ ਲਓ ਜੇ ਜਿੰਨਾ ਟਾਈਮ ਲੱਗਦਾ ਆ ਇੱਥੇ ਤਾਂ ਆਪਣੇ ਬਾਬੇ ਗੁਰਪੁਰਬ ਗੁਰਨਾਖ ਦੇਵ ਪਾਸ਼ਾ ਜੀ ਇਹ ਸਾਰੇ ਏਰੀਆ ਮੇਲਾ ਵੇਖਣ ਤੋਂ ਬਾਅਦ ਹੀ ਸ਼ੁਰੂ ਕਰਦਾ ਜੀ ਤਕਰੀਬਨ ਠੀਕ ਹੈ ਜੀ ਠੀਕ ਹੈ ਤੇ ਇਹਨਾਂ ਕੱਲ ਤੋਂ ਬਾਅਦ ਸਾਰਾ ਸ਼ੁਰੂ ਕਰਨਾ ਬਾਕੀ ਰੱਬ ਜੀ ਉੱਤੇ ਕਿਰਪਾ ਕਰਨ ਉਹਨਾਂ ਪਰਮਾਤਮਾ ਮਿਹਰ ਕਰੇ ਸਾਰਾ ਹਾਂ ਜੀ ਠੀਕ ਤੇ ਤੁਹਾਡਾ ਸਾਰਾ ਇੱਥੇ ਪਹੁੰਚਣ ਦਾ ਧੰਨਵਾਦ ਜੀ ਜੀ ਆਨ ਮੇਰੇ ਵੀਰ ਤੁਹਾਡਾ ਕੋਟਨ ਕੋਟ ਤੁਹਾਨੂੰ ਆਦ ਪਾਜੀ ਥੈਂਕ ਯੂ ਸੋ ਮੱਚ ਥੈਂਕ ਯੂ